ਹਾਲੇਲੂਇਆ। ਜੇਕਰ ਤੁਸੀਂ ਸ਼ਬਦ ਸਹੀ ਰੱਖੋਗੇ ਔਰ ਪਰਮੇਸ਼ਵਰ ਦੀ ਆਸ਼ੀਸ਼ ਕੀ ਹੈ ਤੁਹਾਡੇ ਜੀਵਨ ਦੇ ਵਿੱਚ ਬਣੀ ਰਹੇਗੀ, ਉਹਦਾ ਪਲਾਨ, ਉਹਦੀ ਯੋਜਨਾ ਕੀ ਤੁਹਾਡੇ ਜੀਵਨ ਦੇ ਵਿੱਚ ਪੂਰੀ ਹੋਵੇਗੀ। ਔਰ ਜੇਕਰ ਤੁਸੀਂ ਮੂੰਹ ਕੁਛ ਆਪਣੇ ਲਈ ਮਾੜਾ ਬੋਲ ਦਿੱਤਾ, ਯਿਸੂ ਮਸੀਹ ਵੀ ਕੁਝ ਵੀ ਨਹੀਂ ਕਰ ਸਕਦੇ। ਤੁਸੀਂ ਆਪਣੇ ਮੂੰਹ ਦਾ ਫਲ ਕੀ ਆ ਖਾਵੋਗੇ। ਹਾਲੇਲੂਇਆ। ਯਿਸੂ ਮਸੀਹ ਨੇ ਆਪਣੇ ਮੂੰਹ ਦਾ ਫਲ ਖਾਧਾ ਸੀ। ਉਹ ਪਤਾ ਕੀ ਕਰਦੇ ਸੀ? ਜਦੋਂ ਆਪਣੇ ਚੇਲਿਆਂ ਦੇ ਨਾਲ ਉਹਨਾਂ ਨੂੰ ਹੋਣਾ, ਉਹਨਾਂ ਨੇ ਕਹਿਣਾ ਮੈਂ ਨਾ ਕਰੂਸ ਉੱਤੇ ਜਾਣਾ, ਮੈਂ ਤੀਸਰੇ ਦਿਨ ਫੇਰ ਜਿੰਦਾ ਹੋ ਜਾਣਾ। ਇੱਕ ਵਾਰ ਚੇਲਿਆਂ ਨੂੰ ਕਿਹਾ ਉਹਨੇ। ਫਿਰ ਜਦੋਂ ਪ੍ਰਚਾਰ ਕਰਨਾ, ਮੈਂ ਨਾ ਯਰੂਸ਼ਲਮ ਵਿੱਚ ਕਰੂਸ ਤੇ ਚੜ੍ਹਨਾ, ਮੈਂ ਤੀਸਰੇ ਦਿਨ ਵੇਖੀ ਫੇਰ ਜਿੰਦਾ ਹੋ ਜਾਣਾ। ਜਦੋਂ ਉਹਨਾਂ ਆਪਣੇ ਚੇਲਿਆਂ ਨਾਲ ਇੱਕੋ ਗੱਲ ਹੀ ਕਹੀ ਜਾਣੀ ਉਹਨਾਂ ਨੇ, ਮੈਂ ਵੇਖੀ ਮਾਰ ਦਿੱਤਾ ਜਾਣਾ। ਤੁਸੀਂ ਬਾਈਬਲ ਪੜ੍ਹੋ, ਮੱਤੀ, ਮਰਕਸ, ਲੂਕਾ, ਅੰਜੀਲ, ਤੁਹਾਨੂੰ ਪਤਾ ਚੱਲ ਜਾਏਗਾ ਪਰਮੇਸ਼ਵਰ ਦਾ ਇਹ ਸ਼ਬਦ ਹੁੰਦਾ ਸੀ, ਮੈਂ ਵੇਖੀ ਜਿੰਦਾ ਹੋ ਜਾਣਾ। ਜਿੰਦਾ ਜੀ ਕਹਿੰਦੇ ਨਹੀਂ, ਮੈਨੂੰ ਕਰੂਸ ਤੇ ਲੋਕਾਂ ਚੜਾਉਣਾ, ਮੈਂ ਜਿੰਦਾ ਹੋ ਜਾਣਾ, ਕਰੂਸ ਤੇ ਚੜਾਉਣਾ, ਮੈਂ ਜਿੰਦਾ ਹੋ ਜਾਣਾ, ਕਰੂਸ ਤੇ ਚੜਾਉਣਾ, ਮੈਂ ਜਿੰਦਾ ਹੋ ਜਾਣਾ, ਕਰੂਸ ਤੇ ਚੜਾਉਣਾ, ਮੈਂ ਜਿੰਦਾ ਹੋ ਜਾਣਾ। ਔਰ ਮੈਂ ਪਰਮੇਸ਼ਵਰ ਵਿੱਚ ਕਹਿਣਾ ਚਾਹੁੰਦਾ ਹਾਂ, ਇੱਕ ਦਿਨ ਆਇਆ ਸੱਚੀ ਮੁੱਚੀ ਯਿਸੂ ਮਸੀਹ ਕਰੂਸ ਤੇ ਗਏ, ਤੀਸਰੇ ਦਿਨ ਮੁਰਦਿਆਂ ਵਿੱਚ ਜੀ ਉੱਠੇ। ਸਭ ਤਾਰੀਫ ਕਰੀਏ ਪਰਮੇਸ਼ਵਰ ਦੇ ਲਈ। ਸਭ ਜ਼ੋਰ ਸੇ ਬੋਲੀ ਹਾਲੇਲੂਇਆ, ਹਾਲੇਲੂਇਆ। ਉਹ ਸੱਚੀ ਕਰੂਸ ਤੇ ਗਏ ਔਰ ਤੀਸਰੇ ਦਿਨ ਮੁਰਦਿਆਂ ਵਿੱਚੋਂ ਕੀ ਹੈ ਜੀ ਉੱਠੇ। ਕਹਿੰਦਾ ਮੈਂ ਇਸ ਹੈਕਲ ਨੂੰ ਢਾਹ ਦੋ, ਮੈਂ ਤਿੰਨਾਂ ਦਿਨਾਂ ਬਾਅਦ ਖੜਾ ਕਰ ਦੇਵਾਂਗਾ। ਇਸ ਹੈਕਲ ਨੂੰ ਢਾਹ ਦੋ, ਮੈਂ ਤਿੰਨਾਂ ਦਿਨਾਂ ਬਾਅਦ ਖੜਾ ਕਰ ਦੇਵਾਂਗਾ। ਹੋਈ ਆਪਣੇ ਤੋਂ ਬੋਈ ਗਏ, ਬੋਈ ਗਏ, ਬੋਈ ਗਏ, ਸੱਚੀ ਇਸ ਤਰ੍ਹਾਂ ਨਾਲ ਹੋਇਆ, ਕੋਈ ਮੁਰਦਿਆਂ ਵਿੱਚੋਂ ਨਹੀਂ ਜੀ ਉੱਠਿਆ। ਉਹ ਯਿਸੂ ਮਸੀਹ ਕੀ ਆ ਮੁਰਦਿਆਂ ਦੇ ਵਿੱਚੋਂ ਜੀ ਉੱਠੇ, ਕਿਉਂਕਿ ਉਹਨਾਂ ਨੇ ਜਿੰਦੇ ਜੀ ਆਪਣੇ ਲਈ ਸ਼ਬਦ ਸੀ ਕਿ ਮੈਂ ਕੀ ਆ ਜੀ ਉੱਠਾਂਗਾ। ਹਾਲੇਲੂਇਆ। ਜੋ ਤੁਸੀਂ ਆਪਣੀ ਲਾਈਫ ਨੂੰ ਦੇਖਣਾ ਚਾਹੁੰਦੇ ਕਿ ਮੇਰੀ ਲਾਈਫ ਇਸ ਜਗ੍ਹਾ ਤੇ ਸਟੈਂਡ ਕਰੇ, ਆਪਣੀ ਅੱਖਾਂ ਵਿੱਚ ਆਪਣੀ ਪਿਕਚਰ ਬਣਾਓ ਔਰ ਉਸ ਲਾਈਫ ਦੇ ਉੱਤੇ ਕੀ ਆ ਡੈਕਲੇਰੇਸ਼ਨ ਸ਼ੁਰੂ ਕਰ ਦੀਜੀਏ ਕਿ ਮੈਂ ਇਹ ਹੋਵਾਂਗਾ, ਮੈਂ ਇਹ ਕਰਾਂਗੀ, ਮੈਂ ਇਹ ਕਰਾਂਗਾ। ਸਮਝੇ ਕਿ ਨਹੀਂ? ਹਾਲੇਲੂਇਆ। ਤੁਸੀਂ ਥੋੜੇ ਮਹੀਨਿਆਂ ਵਿੱਚ, ਸਾਲਾਂ ਵਿੱਚ ਕੀ ਆ ਜੋ ਬੋਲੋਗੇ ਤੁਹਾਡੇ ਅੱਖਾਂ ਦੇ ਸਾਹਮਣੇ ਕੀ ਆ ਹੋਵੇਗਾ। ਹਾਲੇਲੂਇਆ। ਸਭ ਜ਼ੋਰ ਸੇ ਬੋਲੀ ਹਾਲੇਲੂਇਆ। ਕੀ ਕਰਨਾ ਹੈ? ਆਪਣੇ ਵਰਡਸ ਨੂੰ ਸਹੀ ਰੱਖਣਾ ਹੈ। ਆਮੀਨ, ਆਮੀਨ। ਕਿਉਂਕਿ ਆਪਣੇ ਅੰਗੀਕਾਰ ਤੋਂ ਬਾਅਦ ਤੁਸੀਂ ਕੀ ਆ ਕੁਝ ਵੀ ਨਹੀਂ ਲੈ ਸਕਦੇ। ਜੋ ਤੁਹਾਡਾ ਅੰਗੀਕਾਰ ਹੈ ਉਹੀ ਤੁਹਾਡੇ ਜੀਵਨ ਦੇ ਵਿੱਚ ਕੀ ਆ ਹੋਵੇਗਾ। ਹਾਲੇਲੂਇਆ। ਇੱਕ ਮੈਂ ਟੈਸਟੀਮਨੀ ਦੇ ਕੇ ਬੰਦ ਕਰਾਂਗੇ। ਇੱਕ ਲੜਕੀ ਪਰਮੇਸ਼ਵਰ ਦੇ ਦਾਸ ਨੂੰ ਮਿਲੀ, ਮੈਂ ਟੈਸਟੀਮਨੀ ਸੁਣ ਰਿਹਾ ਸੀ ਉਹਦੀ ਨਾ, ਜਦ ਜਦ ਉਹਨਾਂ ਨੇ ਬੋਲਿਆ ਕਿ ਹਾਂਜੀ ਬੇਟੇ ਆਓ ਤੁਸੀਂ ਪ੍ਰਭੂ ਦੇ ਦਾਸ ਨੂੰ ਮਿਲਿਓ ਕਰਕੇ, ਜਿਸ ਤਰ੍ਹਾਂ ਉਹਨੇ ਕਾਫੀ ਸਟੱਡੀ ਕੀਤੀ, ਕਾਫੀ ਹਾਈ ਮਤਲਬ ਵਧੀਆ ਸਟੱਡੀ ਕੀਤੀ, ਇੱਕ ਸਟੈਂਡਰਡ ਰੱਖਦੀ ਸੀ ਕੁੜੀ। ਔਰ ਜਿਹੜੇ ਉਹਦੇ ਨਾਲ ਦੀਆਂ ਸਹੇਲੀਆਂ ਉਹਨਾਂ ਦੀ ਮੈਰਿਜ ਹੋ ਗਈ, ਉਹਦੀ ਕੀ ਆ ਮੈਰਿਜ ਨਹੀਂ ਹੋਈ। ਔਰ ਪ੍ਰਭੂ ਦੇ ਦਾਸ ਨੇ ਕਿਹਾ ਕਿ ਤੁਹਾਡੀ ਮੈਰਿਜ ਤੁਸੀਂ, ਉਹਨਾਂ ਸ਼ੇਅਰ ਕੀਤਾ ਕਿ ਪਾਸਟਰ ਜੀ ਆਂਦੀ ਮੇਰੀ ਮੈਰਿਜ ਨਹੀਂ ਹੋ ਰਹੀ, ਕੋਈ ਬੰਧਨ ਹੈ, ਪਲੀਜ਼ ਤੁਸੀਂ ਪ੍ਰਾਰਥਨਾ ਕਰੋ। ਕਹਿੰਦਾ ਅੱਛਾ ਜੀ ਠੀਕ ਹੈ ਕਰਦਾ। ਉਹਨੇ ਕਿਹਾ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਟਾਈਪ ਕੀ ਚਾਹੀਦਾ ਤੁਹਾਨੂੰ? ਉਹਨਾਂ ਨੇ ਇਸ ਤਰ੍ਹਾਂ ਦਾ ਬੋਲਿਆ ਕਿ ਇਹ ਹੋਣਾ ਚਾਹੀਦਾ ਵਾ, ਇੰਨਾ ਇਹ ਹੋਣਾ ਚਾਹੀਦਾ, ਇਹ ਹੋਣਾ ਚਾਹੀਦਾ। ਆਂਦਾ ਤੁਸੀਂ ਜੋ ਵੀ ਬੇਟੇ ਤੁਸੀਂ ਚਾਹੁੰਦੇ ਨਾ ਯਿਸੂ ਮਸੀਹ ਦੇ ਨਾਮ ਦੇ ਵਿੱਚ ਕੀ ਹੈ ਪੇਜ ਦੇ ਉੱਤੇ ਲਿਖੋ ਔਰ ਤੁਸੀਂ ਕੀ ਹੈ ਰੋਜ਼ ਡੈਕਲੇਰੇਸ਼ਨ ਕਰਨੀ ਹੈ ਕਿ ਮੇਰੇ ਯਿਸੂ ਮਸੀਹ ਦੇ ਨਾਮ 'ਚ ਮੇਰੇ ਜੀਵਨ ਦੇ ਵਿੱਚ ਹੋਣ ਜਾ ਰਿਹਾ, ਯਿਸੂ ਮਸੀਹ ਦੇ ਨਾਮ 'ਚ ਕੀ ਹੈ ਮੇਰੇ ਜੀਵਨ 'ਚ ਹੋਣ ਜਾ ਰਿਹਾ। ਉਹਨੇ ਲਿਖਤਾ, ਪਾਸਟਰ ਜੀ ਨੇ ਲਿਖ ਦਿੱਤਾ ਵੀ ਇੱਦਾਂ ਨਾ ਤੂੰ ਘਰ ਜਾ ਕੇ ਬੋਲਣਾ। ਉਹ ਕੁੜੀ ਬੋਲਦੀ ਗਈ, ਬੋਲਦੀ ਗਈ, ਬੋਲਦੀ ਗਈ, ਪਤਾ ਨਹੀਂ ਚਾਰ ਪੰਜ ਮਹੀਨੇ ਬਾਅਦ ਕੁੜੀ ਆਈ, ਕਹਿੰਦੀ ਮੈਂ ਪ੍ਰੇਅਰ ਕਰਨ ਆਈ, ਵੇਖਿਆ ਪਿੱਛੇ ਦਾ ਹਸਬੈਂਡ ਵੀ ਨਾਲੇ ਖਲੋਤਾ ਸੀ। ਸਭ ਜ਼ੋਰ ਸੇ ਬੋਲੀ ਹਾਲੇਲੂਇਆ।
Hallelujah, hallelujah. ਇਹ ਜੋ ਮੈਰਿਜ ਦਾ ਸ਼ਰਾਪ, ਜੋ ਬੰਧਨ ਕਿਹਨੇ ਤੋੜਿਆ? ਉਹਦੇ ਸ਼ਬਦਾਂ ਨੇ, ਕਿਉਂਕਿ ਉਹ ਡੈਕਲੇਰੇਸ਼ਨ ਕਰਦੀ ਰਹੀ। ਹਾਲੇਲੂਇਆ। ਇਹ ਰੁਕਾਵਟਾਂ ਹੁੰਦੀਆਂ ਨੇ, ਕਈਆਂ ਦਾ ਬਿਜ਼ਨਸ ਨਹੀਂ ਚੱਲਦਾ, ਕਈਆਂ ਦੀ ਮੈਰਿਜ ਲੇਟ ਮੈਰਿਜ, ਕਿਸੇ ਵੀ ਤਰ੍ਹਾਂ ਦਾ ਕੀ ਹੈ ਬੰਧਨ ਹੁੰਦੇ, ਅਲੱਗ-ਅਲੱਗ ਬੰਧਨ, ਕਈਆਂ ਦੇ ਜਿਸਮ ਦੇ ਵਿੱਚ ਮਾਂਦਗੀ। ਹਾਲੇਲੂਇਆ। ਮੈਂ ਲਾਸਟ ਕੀ ਕਹਿੰਦੇ ਆ, ਦੋ ਤਿੰਨ ਹਫ਼ਤੇ ਪਹਿਲਾਂ ਤੁਹਾਨੂੰ ਸਮਝਾਇਆ ਸੀ ਨਾ, ਵੰਸ਼ਾਂ ਤੋਂ ਕੀ ਹੈ ਤੁਹਾਡੇ ਸ਼ਰਾਪ ਕੀ ਹੈ ਚਲੇ ਜਾਂਦੇ ਨੇ। ਹਾਲੇਲੂਇਆ। ਔਰ ਆਪਣੇ ਸ਼ਬਦਾਂ ਦੁਆਰਾ ਤੁਸੀਂ ਕੀ ਇਹਨਾਂ ਸ਼ਰਾਪਾਂ ਨੂੰ ਕੀ ਹੈ ਤੋੜਨ ਦੀ ਸ਼ਕਤੀ ਔਰ ਸਾਮਰਥ ਰੱਖਦੇ ਹੋ। ਔਰ ਯਿਸੂ ਮਸੀਹ ਨੇ ਨਹੀਂ ਕੁਝ ਵੀ ਕਰਨਾ, ਉਹਨੇ ਸਾਰਾ ਕੁਝ ਕਰ ਦਿੱਤਾ। ਬੜੇ ਲੋਕ ਨੇ ਜੋ ਚਾਹੁੰਦੇ ਨੇ ਕਿ ਪਰਮੇਸ਼ਵਰ ਨੇ ਕੁਝ ਕਰਨਾ, ਉਹਨੇ ਕਿਹਾ ਸਾਰਾ ਕੁਝ ਕੀ ਹੈ ਪੂਰਾ ਹੋਇਆ। ਤੁਸੀਂ ਹੱਥ ਜੋੜ ਕੇ ਯਿਸੂ ਮਸੀਹ ਵੱਲ ਐਂ ਵਹਿੰਦੇ ਰਹਿਣਾ, ਪ੍ਰਭੂ ਨੇ ਸਿੰਘਾਸਨ ਦੇ ਤੁਹਾਡੇ ਥੱਲੇ ਐਂ ਵਹਿੰਦੇ ਰਹਿਣਾ, ਤੁਸੀਂ ਐਂ ਵਹਿੰਦੇ ਰਹਿਣਾ, ਉਹਨੇ ਐਂ ਵਹਿੰਦੇ ਰਹਿਣਾ। ਉਹਨੇ ਕਹਿਣਾ ਵੀ, ਉਹਨੇ ਕਿਹਾ ਤੂੰ ਪ੍ਰਭੂ ਨੂੰ ਕਹਿਣਾ ਕਰ, ਉਹਨੇ ਕਹਿਣਾ ਯਾਰ ਮੈਂ ਕਰ ਦਿੱਤਾ, ਤੂੰ ਕੁਝ ਕਰ, ਤੂੰ ਪ੍ਰੇਅਰ ਕਰ, ਤੂੰ ਫਾਸਟਿੰਗ ਕਰ, ਮੈਂ ਕਰੂਸ ਤੇ ਸਾਰਾ ਕੁਝ ਪੂਰਾ ਕਰ ਦਿੱਤਾ ਵੀ ਤੂੰ ਕਰ। ਪਾਸਟਰ ਬੈਨੀ ਦੇ ਬਾਰੇ ਕਿੰਨੇ ਜਾਣੇ ਜਾਣਦੇ? ਯਿਸੂ ਮਸੀਹ ਪਾਸਟਰ ਬੈਨੀ ਦੇ ਨਾਲ ਗੱਲ ਕਰ ਰਹੇ ਸੀ, ਉਹਦੇ ਰੂਮ ਦੇ ਵਿੱਚ ਆ ਕੇ ਇੱਕ ਦੁਸ਼ਟ ਆਤਮਾ ਹੀ ਬਾਂਦਰ ਦੇ ਰੂਪ ਦੇ ਵਿੱਚ ਚੀਂ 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 ਕਰੀ ਜਾਏ ਵਿੱਚ ਆ ਕੇ। ਪਹਿਲਾਂ ਪਾਸਟਰ ਬੈਨੀ ਨੇ ਇਗਨੋਰ ਕਰਤਾ, ਫਿਰ ਕਦੇ ਜਿੱਦਾਂ ਬਾਂਦਰ ਦੀ ਆਵਾਜ਼ ਹੁੰਦੀ ਨਾ ਚੀਂ ਚੀਂ, ਦੁ- ਦੁਸ਼ਟ ਆਤਮਾ ਸੀ ਬਾਂਦਰ ਦੇ ਰੂਪ ਦੇ ਵਿੱਚ। ਉਹਨੇ ਕਿਹਾ ਯਾਰ ਪਰਮੇਸ਼ਵਰ ਤੁਸੀਂ ਮੇਰੇ ਲਾਗੇ ਇੱਥੇ ਖੜੇ ਹੋ, ਇਹ ਦੁਸ਼ਟ ਆਤਮਾ ਨੂੰ ਕਿਉਂ ਨਹੀਂ ਭਜਾ ਰਹੇ ਤੁਸੀਂ? ਪ੍ਰਭੂ ਕਹਿੰਦੇ ਬੇਟੇ ਮੈਨੂੰ ਨਹੀਂ ਕੋਈ ਵੀ ਸੁਣ ਰਹੀ ਉਹਦੀ ਆਵਾਜ਼, ਤੈਨੂੰ ਆਵਾਜ਼ ਸੁਣ ਰਹੀ ਹੈ, ਮੈਂ ਸਾਰਾ ਅਧਿਕਾਰ ਤੁਹਾਨੂੰ ਦੇ ਦਿੱਤਾ ਕਿ ਮੇਰੇ ਨਾਮ ਦੇ ਵਿੱਚ ਬਿਮਾਰੀਆਂ ਨੂੰ ਚੰਗਿਆ ਕਰੋ, ਦੁਸ਼ਟ ਆਤਮਾ ਨੂੰ ਕੱਢੋ। ਹੁਣ ਨਹੀਂ ਮੈਂ ਕੱਢਣੀ, ਕਿਹਨੇ ਕੱਢਣੀ ਹੈ? ਤੂੰ ਕੱਢਣੀ ਹੈ। ਉਹਨੇ ਕਿਹਾ ਚੱਲ ਯਿਸੂ ਮਸੀਹ ਦੇ ਨਾਂ ਚੁੱਪ ਕਰਦਾ ਭੱਜ ਜਾ। ਉਸੇ ਲੱਗੀ ਇਹ ਦੁਸ਼ਟ ਆਤਮਾ ਭੱਜ ਗਈ। ਹਾਲੇਲੂਇਆ। ਕਹਿਣ ਦਾ ਮੀਨਸ ਹੈ ਕਿ ਯਿਸੂ ਮਸੀਹ ਨੇ ਕਿਹਾ ਕਿ ਮੈਂ ਸਾਰਾ ਕੁਝ ਕੀ ਹੈ ਪੂਰਾ ਕਰ ਦਿੱਤਾ ਹੈ, ਤੁਹਾਡੇ ਲਈ ਮਾਰਿਆ ਗਿਆ, ਗਾੜਿਆ ਗਿਆ, ਤੀਸਰੇ ਦਿਨ ਮੁਰਦਿਆਂ ਤੋਂ ਜੀ ਉੱਠਿਆ। ਹੁਣ ਤੁਸੀਂ ਫੇਥ ਕਰਨਾ ਹੈ, ਵਿਸ਼ਵਾਸ ਕਰਨਾ ਹੈ ਉਹਦੇ ਕੀਤੇ ਉੱਤੇ। ਸਭ ਬੋਲੀ ਆਮੀਨ, ਆਮੀਨ। ਅਗਰ ਤੁਸੀਂ ਫੇਥ ਕਰੋਗੇ ਤੁਹਾਡੇ ਜੀਵਨ ਦੇ ਵਿੱਚ ਚਮਤਕਾਰ ਹੋਵੇਗਾ, ਬਲੇਸਿੰਗ ਆਵੇਗੀ, ਆਸ਼ੀਸ਼ ਆਵੇਗੀ। ਹਾਲੇਲੂਇਆ। ਸਭ ਜ਼ੋਰ ਸੇ ਬੋਲੀ ਹਾਲੇਲੂਇਆ। ਕੀ ਕਰਨਾ ਹੈ? ਆਪਣੇ ਸ਼ਬਦਾਂ ਦੁਆਰਾ ਕੀ ਆਪਣੀ ਲਾਈਫ ਨੂੰ ਬਣਾਉਣਾ ਹੈ। ਇਸ ਗੱਲ ਨੂੰ ਆਪਣੇ ਮਾਈਂਡ ਵਿੱਚ ਕਹਿੰਦੇ ਨਾ ਫਿੱਟ ਕਰ ਲਾ, ਫਿੱਟ ਚਿੱਪ ਚਿੱਪ ਦੀ ਤਰ੍ਹਾਂ ਫਿੱਟ ਕਰ ਲਓ ਕਿ ਮੇਰੇ ਸ਼ਬਦ ਹੀ ਕੀ ਮੇਰੀ ਲਾਈਫ ਦੀ ਵਿਗਾੜ ਸਕਦੇ ਨੇ, ਮੇਰੇ ਸ਼ਬਦ ਹੀ ਕੀ ਹੈ ਮੇਰੀ ਲਾਈਫ ਨੂੰ ਸੁਧਾਰ ਸਕਦੇ ਨੇ। ਸਭ ਬੋਲੀ ਆਮੀਨ, ਆਮੀਨ। ਕਿੰਨਿਆਂ ਨੇ ਸਮਝ ਗਿਆ ਅੱਜ ਦਾ ਵਚਨ? ਸਭ ਬੋਲੀ ਆਪਣੇ ਅੰਗੀਕਾਰ ਤੋਂ ਬਾਅਦ ਅਸੀਂ ਕੁਝ ਵੀ ਨਹੀਂ ਲੈ ਸਕਦੇ। ਫਿਰ ਬੋਲੀਏ, ਫਿਰ ਜ਼ੋਰ ਸੇ ਬੋਲੀ, ਜ਼ੋਰ ਸੇ। ਯੈਸ। ਉਹ ਅੰਗੀਕਾਰ ਨੂੰ ਸਹੀ ਰੱਖਣਾ ਹੈ ਤਾਂ ਜੋ ਖੁਦਾ ਦੀ ਆਸ਼ੀਸ਼ ਕੀ ਹੈ ਤੁਹਾਡੀ ਲਾਈਫ ਦੇ ਵਿੱਚ ਬਣੀ ਰਵੇ। ਸਭ ਬੋਲੀ ਆਮੀਨ, ਆਮੀਨ, ਆਮੀਨ। ਸਭ ਬੋਲੀ ਸਰਵ ਸ਼ਕਤੀਮਾਨ ਪਰਮੇਸ਼ਵਰ, ਮੈਂ ਤੁਹਾਡਾ ਜਿੰਨਾ ਵੀ ਪਾਕ ਔਰ ਪਵਿੱਤਰ ਵਚਨ ਸੁਣਿਆ ਹੈ, ਕੋਈ ਅੰਧਕਾਰ ਦੀ ਸ਼ਕਤੀ ਨੂੰ ਚੁਰਾ ਨਾ ਪਾਵੇ। ਔਰ ਪਿਤਾ ਪਰਮੇਸ਼ਵਰ।